ਕੈਨੇਡਾ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਚਰਚਾ ਚੱਲ ਰਹੀ ਆ ਕਿ ਵੀਜ਼ੇ ਮਿਲਣੇ ਘਟਾ ਦੇਣੇ ਆ, ਖਾਸ ਕਰ ਸਟੂਡੈਂਟਸ ਦੇ। ਇਸ ਸਾਲ ਦੇ ਸ਼ੁਰੂ ਦੇ ਵਿੱਚ ਹੀ ਮਿਨਿਸਟਰ ਮਾਰਕ ਮਿਲਰ ਨੇ ਕਿਹਾ ਸੀ ਵੀ 35% ਅਸੀਂ ਕੈਪ ਲਾ ਦੇਣਾ, ਹੁਣ ਵੀਜ਼ੇ ਦੇਣੇ ਨਹੀਂ। ਇੱਕ ਅੰਕੜੇ ਆਏ ਨੇ ਪਹਿਲੇ 5 ਮਹੀਨਿਆਂ ਦੇ, ਤੇ ਪਹਿਲੇ 5 ਮਹੀਨਿਆਂ ਦੇ ਅੰਕੜੇ ਇਹ ਦੱਸਦੇ ਆ ਕਿ ਕੈਨੇਡਾ ਦੇ ਵਿੱਚ ਇਸ ਸਾਲ ਪਹਿਲੇ 5 ਮਹੀਨਿਆਂ ਦੇ ਵਿੱਚ ਜਿਹੜੇ ਸਟੱਡੀ ਪਰਮਿਟ ਜਾਰੀ ਕੀਤੇ ਗਏ ਆ, ਪਿਛਲੇ ਸਾਲ ਦੇ ਪਹਿਲੇ 5 ਮਹੀਨਿਆਂ ਨਾਲੋਂ ਜ਼ਿਆਦਾ ਆ। ਮਤਲਬ ਕੀ ਆ, ਇਸ ਸਾਲ ਜਿਹੜਾ Immigration, Refugee and Citizenship Canada, IRCC the report ਆਈ ਆ, ਉਹਦੇ ਵਿੱਚ ਦੱਸਿਆ ਕਿ 2,16,000 ਇੰਟਰਨੈਸ਼ਨਲ ਸਟੱਡੀ ਪਰਮਿਟ ਪਹਿਲੇ 5 ਮਹੀਨਿਆਂ 'ਚ ਜਾਰੀ ਕੀਤੇ ਆ। ਹੁਣ ਅਸੀਂ ਦੇਖਦੇ ਹਾਂ ਕਿ ਪਿਛਲੇ ਸਾਲ 23 ਦੇ ਵਿੱਚ ਕਿੰਨੇ ਹੋਏ ਸੀ, ਉਦੋਂ 2 ਲੱਖ ਸਟੱਡੀ ਪਰਮਿਟ ਹੋਏ ਸੀ, ਯਾਨੀ ਐਤਕੀ ਲਗਭਗ 16,000 ਸਟੱਡੀ ਪਰਮਿਟ ਜ਼ਿਆਦਾ ਜਾਰੀ ਕੀਤੇ ਗਏ ਆ, ਭਾਵੇਂ ਕਿ ਇਹਦੇ ਵਿੱਚ ਰੀਨਿਊ ਵਾਲੇ ਵੀ ਹੋਣਗੇ। ਪਿਛਲੇ ਸਾਲ ਦੇ ਐਂਡ ਤੱਕ 6,82,000 ਸਟੱਡੀ ਪਰਮਿਟ ਜਾਰੀ ਕੀਤੇ ਗਏ ਸੀ ਫੋਰਨ ਸਟੂਡੈਂਟਸ ਨੂੰ। ਸੋ ਜੇ ਪਿਛਲੇ ਸਾਲ 6,82,420 ਸਟੱਡੀ ਪਰਮਿਟ ਜਾਰੀ ਕੀਤੇ ਗਏ ਸੀ ਤੇ ਐਤਕੀ 5 ਮਹੀਨਿਆਂ ਦੇ ਵਿੱਚ 2,16,000 ਇਹਨਾਂ ਨੇ ਜਾਰੀ ਕਰ ਦਿੱਤੇ ਆ। ਸਵਾਲ ਇਹ ਆ ਵੀ ਹੁਣ ਕੀ ਇਹਨੂੰ ਇਹ ਕਿੱਦਾਂ ਘੱਟ ਕਰਨਗੇ ਜਾਂ ਕੀ ਇਹ 35% ਕੈਪ ਕਿੱਦਾਂ ਲਾਉਣਗੇ। ਜਿਹੜੀ ਬਹੁਤੇ ਸਟੱਡੀ ਪਰਮਿਟ ਆ, ਉਹ ਇੰਡੀਆ ਤੇ, ਮੁੱਖ ਜਿਹੜਾ ਕੈਨੇਡਾ ਦੇ ਵਿੱਚ ਆਉਣ ਵਾਲੇ ਲੋਕ ਇੰਡੀਆ ਤੋਂ ਨੇ। ਇੰਡੀਆ ਤੋਂ 2,78,000 ਸਟੂਡੈਂਟ ਸੀਗੇ ਪਿਛਲੇ ਸਾਲ ਆਏ, ਮਤਲਬ ਜਿਹੜੇ ਟੋਟਲ 6,82,000 ਦੇ ਵਿੱਚੋਂ 2,78,000 ਇੰਡੀਆ ਤੋਂ ਆਏ ਸੀ। ਦੂਜੇ ਨੰਬਰ ਦੇ ਉੱਤੇ ਚੀਨ ਆ, ਉੱਥੋਂ 58,000 ਸਟੱਡੀ ਪਰਮਿਟ ਉਹਨਾਂ ਨੂੰ ਦਿੱਤੇ ਗਏ ਸੀ। ਫਿਰ ਜਿਹੜੇ ਨਾਈਜੀਰੀਆ ਜਾਂ ਫਿਲੀਪੀਨ ਆ, ਉਹ ਦੇਸ਼ ਆਉਂਦੇ ਆ। ਹੁਣ ਪਹਿਲੇ 5 ਮਹੀਨਿਆਂ ਦੇ ਵਿੱਚ ਜਿਹੜੇ ਇੰਡੀਅਨ ਸਟੂਡੈਂਟ ਨੇ ਇਕੱਲੇ, ਉਹਨਾਂ ਨੂੰ 91,000 ਪਰਮਿਟ ਦਿੱਤਾ ਗਿਆ। 2,16,000 ਕੁੱਲ ਦੇ ਵਿੱਚੋਂ 95,000 ਸਟੱਡੀ ਪਰਮਿਟ ਸਿਰਫ ਇੰਡੀਅਨ ਸਟੂਡੈਂਟਸ ਦੇ ਆ ਤੇ ਬਾਕੀ ਫਿਰ ਜਿਹੜੇ ਬਾਕੀ ਦੇਸ਼ਾਂ ਤੋਂ ਆਉਂਦੇ ਆ। ਹੁਣ ਇਹਨਾਂ ਦੇ ਦੱਸਣ ਅਨੁਸਾਰ ਜਨਵਰੀ ਦੇ ਵਿੱਚ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਜਿਹੜੀ ਅਨਾਉਂਸਮੈਂਟ ਕੀਤੀ ਸੀ ਇਨਟੇਕ ਕੈਪ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ, ਐਪਲੀਕੇਸ਼ਨ ਦੇ ਉੱਤੇ, ਜਿਹਦਾ ਨਤੀਜਾ ਇਹ ਸੀ ਕਿ 3,60,000 ਨੂੰ ਇਹਨਾਂ ਨੇ ਅਪਰੂਵ ਕਰਨਾ ਸਟੱਡੀ ਪਰਮਿਟ ਦੇ ਲਈ, ਜਾਣੀ ਕਿ 35% ਘਟਾ ਕੇ। 3,60,000 ਦਾ ਮਤਲਬ ਇਹ ਹੈ ਕਿ 2,16,000 ਇਹਨਾਂ ਨੇ ਪਹਿਲੇ 5 ਮਹੀਨਿਆਂ ਦੇ ਵਿੱਚ ਦੇ ਦਿੱਤਾ ਤੇ ਹੁਣ 7 ਮਹੀਨਿਆਂ ਦੇ ਵਿੱਚ ਬਾਕੀ ਦਿੱਤੇ ਜਾਂਦੇ ਜਾਂ ਇਹ ਨਹੀਂ ਕੈਪ ਹੁੰਦਾ ਕਿ ਇਹ ਨੰਬਰ ਵਧੀ ਜਾਣੇ ਆ ਜੇ ਹਿਸਾਬ ਦੇ ਨਾਲ, ਇਹ ਹੁਣ ਦੇਖਣ ਵਾਲੀ ਗੱਲ ਹੋਊਗੀ। ਇੱਥੇ ਇਹ ਵੀ ਦੱਸਣ ਵਾਲੀ ਗੱਲ ਆ ਕਿ ਇਸ ਵੇਲੇ ਕੈਨੇਡਾ ਦੇ ਵਿੱਚ ਲਗਭਗ 26 ਲੱਖ ਬੰਦਾ ਕੱਚਾ ਹੈ। ਕੱਚਾ ਮਤਲਬ ਜਿਹੜਾ ਕਿਸੇ ਵੀ ਨਾਨ ਪਰਮਾਨੈਂਟ ਜਿਹੜੇ ਰੈਜ਼ੀਡੈਂਟਸ ਨੇ ਉਹ ਨੇ। 8 ਲੱਖ ਪਿਛਲੇ ਸਾਲ ਪੈ ਕੇ ਤਾਂ ਟੋਟਲ 23 ਦੇ ਐਂਡ ਤੱਕ 2.6 ਮਿਲੀਅਨ ਹੋ ਗਏ ਸੀ। ਇੱਥੇ ਇਹ ਵੀ ਗੱਲ ਦੱਸਣ ਵਾਲੀ ਆ ਵੀ 26 ਲੱਖ ਹੁਣ ਤੱਕ ਇੱਥੇ ਕੱਚਾ ਆ ਤੇ ਕੈਨੇਡਾ ਦਾ ਟਾਰਗੇਟ ਲਗਭਗ 5 ਲੱਖ ਆ ਇੱਕ ਸਾਲ ਦੇ ਵਿੱਚ ਪੱਕੇ ਕਰਨ ਦਾ। 5 ਲੱਖ ਬੰਦਾ ਇਹਨਾਂ ਨੇ ਪੱਕਾ ਕਰਨਾ ਸਿਰਫ ਸਾਲ ਦੇ ਵਿੱਚ, ਉਹ ਸਾਰੇ ਰਲਾ ਮਿਲਾ ਕੇ ਆ, ਵਿੱਚ ਹੀ ਵਿਆਹ ਵਾਲੇ, ਵਿੱਚ ਹੀ ਜਿਹੜੇ ਫੈਮਿਲੀ ਕੇਸਿਸ ਵਾਲੇ, ਪੇਰੈਂਟਸ, ਗ੍ਰੈਂਡ ਪੇਰੈਂਟਸ ਜਾਂ ਜਿਹੜੇ ਸਟੂਡੈਂਟਸ ਨੇ ਜਾਂ ਵਰਕ ਪਰਮਿਟ ਵਾਲੇ ਨੇ, ਉਹ ਸਾਰੇ। ਰੌਲਾ ਇਹ ਪਿਆ ਸੀ ਕਿ ਜੀ ਬਾਹਰੋਂ ਲੋਕ ਜ਼ਿਆਦਾ ਆ ਰਹੇ ਆ, ਇਸ ਕਰਕੇ ਇੱਥੇ ਹਾਊਸਿੰਗ ਦੇ ਉੱਤੇ ਸਟ੍ਰੇਨ ਆ। ਹੁਣ ਕਿੰਨੇ ਕੁ ਲੋਕ ਬਾਹਰੋਂ ਘਟਾਏ ਜਾਂਦੇ ਆ ਤੇ ਕਿਸ ਤਰੀਕੇ ਨਾਲ ਘਟਦੇ ਆ, ਇਹ ਪਤਾ ਨਹੀਂ। ਹਜੇ ਤੱਕ ਜਿੰਨੇ ਸਟੱਡੀ ਪਰਮਿਟ ਪਿਛਲੇ ਸਾਲ ਪਹਿਲੇ 5 ਮਹੀਨਿਆਂ ਦੇ ਵਿੱਚ ਜਾਰੀ ਕੀਤੇ ਗਏ ਸੀ, ਇਸ ਸਾਲ ਪਹਿਲੇ 5 ਮਹੀਨੇ ਦੇ ਵਿੱਚ ਉਹਦੇ ਨਾਲੋਂ ਵੀ ਜ਼ਿਆਦਾ ਸਟੱਡੀ ਪਰਮਿਟ ਜਾਰੀ ਕੀਤੇ ਗਏ ਨੇ।